ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੱਚਾ ਭੀਲੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲੋਪੋਕੇ ਜਗਾਵਾਂ ਵੀ ਵੀਰ ਜੀ ਉਹਨਾਂ ਨੂੰ ਇੱਥੋਂ ਲੱਗ ਗਈ ਆ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਵਪਾਰ ਦਾ ਹੀ ਕੰਮ ਜਿਹੜਾ ਵੀਰ ਜੀ ਉਹਨਾਂ ਦਾ, ਤੇ ਰੇਟ ਵੀ ਜਿਹੜੇ ਕਹਿੰਦੇ ਕਿ ਨਾਰਮਲ ਹੀ ਰੱਖਣੇ ਆ। ਤੇ ਤਿੰਨ ਗਾਵਾਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ ਜਿਹੜੀ ਉਹ ਐਂਡਲੀ ਗੱਭਣ ਆ, ਤੇ ਬਾਕੀ ਜਿਹੜੀਆਂ ਦੋਵੇਂ ਸੂਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ
ਨਾਮ ਵੀਰ ਜੀ ਗੁਰਲਾਲ ਸਿੰਘ, ਪਿੰਡ ਭਿਲੋਵਾਲ, ਕੱਕੇ ਜਾਈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਦਸ ਸੱਠ ਦੋ ਸੌ ਚੌਂਹਠ।
ਠੀਕ ਆ, ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਕੰਮ ਤੇਰਾਂ ਚੌਦਾਂ ਸਾਲ ਹੋ ਗਏ ਵਪਾਰ ਦਾ ਕੰਮ ਕਰੀਏ।
ਠੀਕ ਹੈ, ਤੇ ਵੀਡੀਓ ਪਹਿਲੀ ਵਾਰੀ ਲੱਗੇ ਬਣਾਉਣਾ ਹਨਾ?
ਹਾਂਜੀ ਹਾਂਜੀ, ਪਹਿਲੀ ਵਾਰ।
ਠੀਕ ਹੈ, ਤੇ ਰੇਟ ਜਾਇਜ਼ ਹੀ ਆ ਫਿਰ?
ਰੇਟ ਜਾਇਜ਼ ਬਿਲਕੁਲ ਵੀਰ ਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਇਹਦੇ ਤੋਂ ਹੀ ਆਪਾਂ ਕਰ ਲਈਏ।
ਇਸ ਲਈ ਵੀਰ ਜੀ ਤੇਰਾਂ ਕਿਲੋ ਦੁੱਧ ਹੋਊਗਾ ਲੀਟਰ ਵਾਲਾ।
ਅੱਛਾ,
ਆਪਾਂ ਬਾਰਾਂ ਲੀਟਰ ਕਹਿ ਕੇ ਬਣਾ ਦਾਂਗੇ ਠੰਡਾ ਕਰਕੇ ਤਸੱਲੀ, ਪੱਕਾ ਮਿਣ ਕੇ ਭਾਵੇਂ ਕੋਈ ਲਏ ਠੰਡਾ ਕਰਕੇ।
ਪੱਕਾ ਦੁੱਧ ਜਿਹੜਾ ਪਰ। ਅੱਛਾ, ਤੇ ਸੂਈ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਹਾਂਜੀ, ਕੰਡੇ ਚਾੜਵਾ ਹੋਊਗਾ। ਸੂਈ ਨੂੰ ਵਿੱਚ ਬਾਰਾਂ ਤੇਰਾਂ ਦਿਨ ਹੋ ਗਏ ਆ ਵੱਛੀ ਜੀ।
ਅੱਛਾ, ਆਹ ਵਾਲੀ ਵੱਛੀ ਆ ਜਿਹੜੀ,
ਹਾਂਜੀ
ਫਿਰ ਤਾਂ ਜੇ ਕੋਈ ਸਾਂਭ ਕਰੇ ਤਾਂ ਵੱਧ ਵੀ ਸਕਦੀ ਆ ਹਨਾ?
ਹਾਂਜੀ ਹਾਂਜੀ, ਹਾਲੇ ਵਿੱਚ ਮੈਲਾ ਮੰਨਦੀ ਜੀ।
ਅੱਛਾ ਜੀ, ਮੈਲੇ ਤੇ ਚੱਲਣ ਦੀ ਆ।
ਹਾਂਜੀ ਹਾਂਜੀ, ਖੋਲ
ਚਲੋ ਫਿਰ ਖੋਲੋ ਇੱਕ ਵਾਰੀ ਤੋਰ ਦਈਏ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਰਾਂ ਲੀਟਰ ਦੁੱਧ ਜਿਹੜਾ ਬਿਲਕੁਲ ਹੁਣ ਘਰੋਂ ਚਵਾ ਦੋਗੇ ਹਨਾ?
ਕੰਡੇ ਤੇ ਚਾੜ ਕੇ ਦੇਵਾਂਗੇ ਜੀ। ਲੀਟਰ ਵਾਲਾ ਹੋਊਗਾ, ਇਹ ਨਹੀਂ ਗੱਲਾਂ ਵਾਲਾ ਪੰਦਰਾਂ ਸੋਲਾਂ ਕਿਲੋ।
ਆ ਲੈ ਆਓ ਜੀ। ਬਾਕੀ ਚਲੋ ਜਿੰਨੀ ਵੀ ਆ ਥੱਲੇ ਸਫਾਈ 'ਚ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਤੇ ਚਵਾ ਚੂ ਓਕੇ ਵੀਰ ਜੀ ਪੂਰਾ
ਚਵਾ ਚੂ ਓਕੇ ਵੀਰ ਜੀ, ਚਵਾ ਧਾਰਾਂ ਮਾਰ ਕੇ ਵਿਖਾ ਦੇ।
ਦਿਖਾਈ ਦੋ ਫਿਰ ਇੱਕ ਬੱਚਾ ਲਾ ਕੇ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾ ਦਿੰਦੇ ਆਹ। ਥਣ ਵੀ ਦੇਖ ਸਕਦੇ ਹੋ, ਦਿਖਾ ਦਿਓ ਜੀ ਚਵਾ ਫਿਰ। ਠੀਕ ਹੈ, ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ। ਠੀਕ ਹੈ ਜੀ, ਇੱਕ ਵਾਰੀ ਇਸ ਤਰ੍ਹਾਂ ਹੀ ਥਣ ਦਿਖਾ ਦਈਏ। ਤੇ ਮੁੱਲ ਫਿਰ ਕਿੰਨਾ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਭਾਵੇਂ ਚਾਲੀ ਹਜ਼ਾਰ ਕਰਾ ਦਿਓ, ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਰੁਪਈਆ ਛੱਡ ਦਾਂਗੇ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕਰ ਦੋਗੇ ਮਾਨ? ਅੱਛਾ, ਤੇਤੀ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ ਨਾ, ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਕੋਈ ਨੀ ਵੀਰ ਜੀ, ਕਰ ਦਾਂਗੇ ਕਰ ਦਾਂਗੇ।
ਠੀਕ ਆ, ਤੇ ਹੁਣ ਜਿਹੜੀ ਇਹ ਤੋਂ ਅਗਲੀ ਜੇ, ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਵੀਰ ਜੀ ਬੈਠ ਜੇ ਦਸ ਕਿਲੋ ਕੰਡੇ ਚਾੜਵਾ ਦੁੱਧ ਹੋਊਗਾ,
ਅੱਛਾ, ਦਸ ਲੀਟਰ ਜਿਹੜਾ ਬਿਲਕੁਲ ਤਿਆਰ ਆ।
ਲੀਟਰ ਵਾਲਾ ਦੁੱਧ ਹੋਊਗਾ।
ਤੇ ਬੱਚਾ ਕੀ ਜਿਹਦੇ ਮਗਰ?
ਬੱਚਾ ਵੀਹਾਂ ਪੰਜੀਆਂ ਦਿਨਾਂ ਦਾ, ਉਹ ਵੱਛਾ ਜੇ ਮਗਰ।
ਅੱਛਾ, ਆ ਵੀਹਾਂ ਪੰਜੀਆਂ ਦਿਨਾਂ ਦਾ ਬੱਚਾ ਜਿਹੜਾ ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਤੇ ਖੋਲੋ ਹਾਂ ਫਿਰ ਤੋਰ ਦਈਏ ਇਹਨਾਂ।
ਖੋਲ ਦਿੰਦੇ।
ਕੱਦ ਕਾਠ ਦੀ ਚੰਗੀ ਆ ਤਰ੍ਹਾਂ, ਰੰਗ ਰੂਪ ਦੀ ਵੀ ਚਲੋ ਸੋਹਣੀ ਆ ਜਿੰਨੀ ਵੀ ਆ। ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ।
ਕੰਡੇ ਚਾੜਵਾ ਹੋਊ ਵੀਰ ਜੀ।
ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਤੇ ਇਹਦਾ ਮੁੱਲ ਕੀ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਜੇ, ਤੀਹੋਂ ਮਾਨਤਾਨ ਕਰ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਕਿ ਅਠਾਈ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਦਸ ਲੀਟਰ ਜਿਹੜਾ ਚਵਾ ਦੋ
ਹਾਂਜੀ, ਦਸ ਕਿਲੋ ਕੰਡੇ ਚਾੜਵਾ, ਧਾਰਾਂ ਮਾਰ ਕੇ ਵਿਖਾ ਦਈਏ।
ਦਿਖਾ ਦਿਓ ਫਿਰ, ਇਹਦਾ ਵੀ ਚਵਾ ਦਿਖਾ ਦਿਓ। ਹਾਂ, ਦੇਖ ਸਕਦੇ ਚਵਾ ਜਿਹੜਾ ਇਹਦਾ ਵੀ ਚੰਗਾ। ਠੀਕ ਹੈ ਜੀ। ਤੇ ਥਣ ਵੀ ਇਹਦੇ ਇੱਕ ਵਾਰੀ ਦਿਖਾ ਦਈਏ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਅਠਾਈ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਉਹ ਬੱਚਾ ਜੇ ਵੀਰ ਜੀ ਮਗਰ ਥੱਲੇ ਪਾ ਕੇ ਚਵਾਵਾਂਗੇ, ਜਿੱਦਾਂ ਮਰਜ਼ੀ ਤਸੱਲੀ ਕਰੋ।
ਤੇ
ਕੋਈ
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਛੋਟ ਛਾੜ ਥੋੜੀ ਬਹੁਤੀ ਮੌਕੇ ਤੇ ਕਰ ਦੋਗੇ ਨਾ, ਕੋਈ ਫੋਨ ਲਾਵੇ ਇੱਕ ਵਾਰੀ।
ਕੋਈ ਨਹੀਂ ਕਰਦਾ ਵੀਰ ਜੀ, ਕਰ। ਹਾਂਜੀ, ਆਹ ਗੱਭਣ ਜੀ ਵੀਰ ਜੀ, ਇਹ ਹਫਤਾ ਲੈ ਜੂ ਜੀ ਵੀਰ ਜੀ, ਪਹਿਲਾਂ ਬੈਠ ਜੇ।
ਤੇ ਹੁਣ ਇੱਕ ਆ ਗੱਭਣ ਜੇ, ਇਹਦਾ ਸੂਆ ਪਹਿਲਾ ਹੀ ਸੂਆ ਸੂਣਾ ਹਨਾ ਇਹਨੇ।
ਹਾਂਜੀ ਹਾਂਜੀ, ਇਹ ਤੋਂ ਤਾਂ ਵੀਰ ਜੀ ਦਸ ਗਿਆਰਾਂ ਕਿਲੋ ਚਵਾ ਦੇ।
ਇਹ ਕਿੰਨਾ ਕੁ ਦੁੱਧ ਚਵਾ ਜਾਊਗੀ? ਤੋਰ ਦਈਏ ਫਿਰ ਇਹਨਾਂ ਨੂੰ।
ਹੋਰ ਜੀ।
ਅਜੇ ਪਹਿਲਾ ਸੂਆ ਜਿਹੜਾ ਇਹਨੇ ਸੂਣਾ। ਬਾਕੀ ਹੈਗੇ ਵੀ ਕਰੋਸ ਚ। ਬਾਕੀ ਇਹੋ ਜਿਹੀਆਂ ਗਾਵਾਂ ਨੂੰ ਕੋਈ ਗਰਮੀ ਦੀ ਵੀ ਬਹੁਤੀ ਪਰਵਾਹ ਨਹੀਂ ਹੁੰਦੀ।
ਭਾਵੇਂ ਵੀਰ ਜੀ ਧੁੱਪੇ ਬੰਨ੍ਹ ਛੱਡੋ, ਕੋਈ ਚੱਕਰ ਨਹੀਂ।
ਤੇ ਥਣ ਵੀ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਤੇ ਬਾਕੀ ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ। ਬਾਕੀ ਜਿੱਡਾ ਕਿ ਪਹਿਲਾਂ ਦਾ ਕੱਦ ਹੁੰਦਾ ਵਾ, ਓਡਾ ਕੀ ਇਹਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਬੱਤੀ ਹਜ਼ਾਰ ਕਰਦੇ ਆ, ਅਠਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ, ਛੱਬੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਤੇ ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਨਹੀਂ ਵੀਰ ਜੀ, ਮੌਕੇ ਤੇ ਕਰ ਦਾਂਗੇ, ਇਹਨੂੰ ਮੋੜ ਦੇਣੀ ਪਹਿਲੀ ਵੀਡੀਓ ਆਪਣੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ।
ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰੇ, ਭਾਵੇਂ ਲੀਟਰ ਮਾਰ ਕੇ ਖੜੇ, ਜਿੱਦਾਂ ਮਰਜ਼ੀ ਗੱਭਣ ਪਾਸ ਕਰਕੇ ਖੜੇ, ਜਿੱਦਾਂ ਮਰਜ਼ੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਵੀ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ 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 ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।